ਪੰਜਾਬ ਤੇ ਹਰਿਆਣਾ HighCourt ਤੋਂ ਇੱਕ ਅਜੀਬ ਮਾਮਲਾ ਸਾਹਮਣੇ ਆਇਆ। ਅਜੀਬ ਇਸ ਕਰਕੇ ਕਹਿ ਰਿਹਾ, ਹੁਣ ਕਿਸੇ ਹੋਰ ਵੱਲੋਂ ਨਹੀਂ ਜਾਂ ਅਨਪੜ੍ਹ ਵੱਲੋਂ ਨਹੀਂ ਜਾਂ ਕਿਸੇ ਵੀ ਅਜਿਹੇ ਵਿਅਕਤੀ ਵੱਲੋਂ ਨਹੀਂ ਜਿਸ ਦਾ ਕ੍ਰਿਮੀਨਲ ਰਿਕਾਰਡ ਹੋਵੇ, ਬਲਕਿ ਇੱਕ ਵਕੀਲ ਵੱਲੋਂ ਪੰਜਾਬ ਤੇ ਹਰਿਆਣਾ HighCourt ਦੇ ਜੱਜਾਂ ਨੂੰ ਨਸੀਹਤ ਦੇ ਦਿੱਤੀ ਗਈ, ਜਿਹੜੀ ਨਸੀਹਤ ਦਿੱਤੀ ਮਹਿੰਗੀ ਪੈ ਗਈ ਹੈ, ਕਿਉਂਕਿ ਹੁਣ ਪੰਜਾਬ ਤੇ ਹਰਿਆਣਾ HighCourt ਦੇ ਇੱਕ ਜੱਜ ਨੇ ਹੁਕਮ ਅਦੂਲੀ ਨੋਟਿਸ ਜਾਰੀ ਕਰ ਦਿੱਤਾ ਉਸ ਵਕੀਲ ਦੇ ਖਿਲਾਫ। ਵਕੀਲ ਬੀਬੀ ਨੇ ਅਜਿਹਾ ਕੀ ਕਿਹਾ ਸੀ, ਉਹ ਕਿਹੜੇ ਕੇਸ ਨੂੰ ਲੈ ਕੇ ਜੱਜਾਂ ਨੂੰ ਨਸੀਹਤ ਦੇ ਰਹੇ ਸੀ ਕਿ ਮੇਰੀ ਇਸ ਤਰੀਕ ਤੱਕ ਸੁਣਵਾਈ ਕਰੋ ਇਸ ਕੇਸ ਦੀ, ਨਹੀਂ ਤਾਂ ਫਿਰ ਮੈਂ ਤੁਹਾਨੂੰ ਹੀ ਪਾਰਟੀ ਬਣਾ ਲੈਣਾ ਸੁਪਰੀਮ ਕੋਰਟ ਦੇ ਵਿੱਚ। ਇਹ ਵਕੀਲ ਬੀਬੀ ਦੇ ਸ਼ਬਦ ਸਨ, ਜਿਸ ਦੇ ਕਰਕੇ ਸਖਤ ਨੋਟਿਸ ਲੈ ਲਿਆ ਗਿਆ ਪੰਜਾਬ ਤੇ ਹਰਿਆਣਾ HighCourt ਵੱਲੋਂ। ਤੇ ਇਸੇ ਕਰਕੇ ਪੰਜਾਬ ਤੇ ਹਰਿਆਣਾ HighCourt ਦੇ ਜੱਜ ਹਰਪ੍ਰੀਤ ਸਿੰਘ ਬਰਾੜ ਦੇ ਵੱਲੋਂ ਉਸ ਵਕੀਲ ਬੀਬੀ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ। ਇਸ ਦੇ ਬਾਰੇ ਵਿਸਥਾਰਪੂਰਵਕ ਰਿਪੋਰਟਾਂ ਛਪੀਆਂ ਨੇ, ਜਿਸ ਦੀ ਇੱਕ ਗੱਲ ਅਸੀਂ ਹਵਾਲੇ ਨਾਲ ਕਰਾਂਗੇ, ਉਹ ਪੰਜਾਬੀ ਜਾਗਰਣ ਦੀ ਰਿਪੋਰਟ ਹੈ, ਜਿਸ ਵਿੱਚ ਲਿਖਿਆ ਗਿਆ ਕਿ HighCourt ਦੇ ਜੱਜਾਂ ਨੂੰ ਮਹਿਲਾ ਵਕੀਲ ਨੇ ਧਮਕੀ ਦਿੱਤੀ ਹੈ। ਪੰਜਾਬ ਤੇ ਹਰਿਆਣਾ HighCourt ਦੇ ਵਿੱਚ ਇੱਕ ਬੀਬੀ ਵਕੀਲ ਨੂੰ ਅਦਾਲਤ ਦੀ ਮਾਣ ਮਰਿਆਦਾ ਨੂੰ ਠੇਸ ਪਹੁੰਚਾਉਣ ਤੇ ਨਿਆਂਇਕ ਪ੍ਰਕਿਰਿਆ 'ਚ ਦਖਲ ਦੇਣ ਦੇ ਦੋਸ਼ਾਂ 'ਚ ਹੁਕਮ ਅਦੂਲੀ ਨੋਟਿਸ ਜਾਰੀ ਕੀਤਾ ਗਿਆ। ਜਸਟਿਸ ਹਰਪ੍ਰੀਤ ਸਿੰਘ ਬਰਾੜ ਦੇ ਸਿੰਗਲ ਬੈਂਚ ਨੇ ਨੋਟਿਸ ਉਸ ਸਮੇਂ ਜਾਰੀ ਕੀਤਾ ਹੈ ਜਦੋਂ ਬੀਬੀ ਵਕੀਲ ਨੇ ਆਪਣੀ ਪਟੀਸ਼ਨ ਦੀ ਸੁਣਵਾਈ ਦੀ ਤਰੀਕ ਪਹਿਲਾਂ ਕਰਨ ਦੀ ਮੰਗ ਕਰਦਿਆਂ ਟਿੱਪਣੀਆਂ ਕਰ ਦਿੱਤੀਆਂ, ਕਿਉਂਕਿ ਉਸ ਦਾ ਆਪਣਾ ਇੱਕ ਕੇਸ ਜਿਹੜਾ ਫਾਈਲ ਸੀ ਉਸ ਦੀ ਤਰੀਕ ਮਿੱਥੀ ਹੋਈ ਸੀ HighCourt ਦੇ ਅੰਦਰ, ਪਰ ਵਕੀਲ ਬੀਬੀ ਨੂੰ ਲੱਗਿਆ ਕਿ ਨਹੀਂ, ਮੇਰੇ ਕੋਲ ਇੰਨਾ ਸਮਾਂ ਉਡੀਕ ਨਹੀਂ ਹੁੰਦੀ, ਇਸ ਤੋਂ ਪਹਿਲਾਂ ਸੁਣਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਇਸ ਤੱਥ ਵਿੱਚ ਵੀ ਕੋਈ ਦੋ ਰਾਵਾਂ ਨਹੀਂ ਕਿ ਲੋਕਾਂ ਨੂੰ ਲੰਮੀਆਂ ਲੰਮੀਆਂ ਤਰੀਕਾਂ ਦੀ ਉਡੀਕ ਕਰਨੀ ਪੈਂਦੀ ਹੈ, ਔਰ ਕਈ ਵਾਰ ਕਿਹਾ ਜਾਂਦਾ ਹੈ ਕਿ ਅਦਾਲਤਾਂ ਦੇ ਵਿੱਚ ਲੰਮੀਆਂ ਪ੍ਰਕਿਰਿਆਵਾਂ ਦੇ ਵਿੱਚੋਂ ਲੰਘਦਿਆਂ ਲੰਘਦਿਆਂ ਵੀਹ ਤੋਂ ਪੱਚੀ ਸਾਲ ਬਾਅਦ ਵੀ ਕਈ ਲੋਕ ਜਿਹੜੇ ਨਿਰਦੋਸ਼ ਹੁੰਦੇ ਆ ਉਹ ਬਾਅਦ ਵਿੱਚ ਬਰੀ ਹੁੰਦੇ ਆ ਕਈ ਕੇਸਾਂ ਵਿੱਚ ਸਬੂਤਾਂ ਦੀ ਘਾਟ ਕਰਕੇ, ਜਾਂ ਫਿਰ ਉਹਨਾਂ ਉੱਤੇ ਝੂਠੇ ਕੇਸ ਮੜੇ ਹੁੰਦੇ ਆ ਤੇ ਇੱਕ ਦਿਨ ਉਹਨਾਂ ਨੂੰ ਅਦਾਲਤਾਂ ਵਿੱਚ ਹੀ ਇਨਸਾਫ ਮਿਲਦਾ ਪਰ ਦੇਰੀ ਨਾਲ। ਇਹ ਗੱਲ ਕਿਸੇ ਤੋਂ ਲੁਕੀ ਛੁਪੀ ਨਹੀਂ ਹੈ, ਪਰ ਹੋ ਸਕਦਾ ਹੈ ਇਸ ਮਸਲੇ ਦੇ ਉੱਤੇ ਸਖਤ ਨੋਟਿਸ ਜੱਜ ਸਾਹਿਬਾਨ ਵੱਲੋਂ ਇਸ ਕਰਕੇ ਲਿਆ ਗਿਆ ਹੋਵੇ ਕਿਉਂਕਿ ਇਹ ਗੱਲ ਕੋਈ ਲੰਮੇ ਸਾਲਾਂ ਤੋਂ ਉਡੀਕ ਕਰ ਰਿਹਾ ਵਿਅਕਤੀ ਕੋਈ ਟਿੱਪਣੀ ਕਰਦਾ ਅੱਕ ਕੇ ਜਾਂ ਫਿਰ ਆਪਣੇ ਜਜ਼ਬਾਤ ਸਾਂਝੇ ਕਰਦਾ ਤਾਂ ਸ਼ਾਇਦ ਉਸ ਦੇ ਜਜ਼ਬਾਤ ਨੂੰ ਸਮਝ ਲਿਆ ਜਾਂਦਾ, ਪਰ ਇੱਥੇ ਵਕੀਲ ਬੀਬੀ ਨੂੰ ਤਾਂ ਹਾਲੇ ਤਾਜ਼ੇ ਕੇਸ ਦੀ ਤਰੀਕ ਮਿਲੀ ਸੀ, ਪਰ ਵਕੀਲ ਬੀਬੀ ਨੂੰ ਤਰੀਕ ਪਸੰਦ ਨਹੀਂ ਆਈ ਤੇ ਉਸਨੇ ਕਿਹਾ ਕਿ ਮੈਨੂੰ ਪਹਿਲਾਂ ਤਰੀਕ ਚਾਹੀਦੀ ਹੈ, ਜਿਸ ਕਰਕੇ ਸਖਤ ਨੋਟਿਸ ਲੈ ਲਿਆ ਗਿਆ। ਅੱਗੇ ਰਿਪੋਰਟਾਂ ਵੀ ਦੱਸਦੀਆਂ ਨੇ ਕਿ ਬੀਬੀ ਵਕੀਲ ਨੇ ਇਹ ਵੀ ਧਮਕੀ ਦਿੱਤੀ ਸੀ ਕਿ ਜੇ ਇਕੱਤੀ ਅਕਤੂਬਰ ਤੋਂ ਪਹਿਲਾਂ ਉਸ ਦੇ ਮਾਮਲੇ ਦੀ ਸੁਣਵਾਈ ਨਹੀਂ ਕੀਤੀ ਗਈ ਤਾਂ ਉਸ ਮਾਮਲੇ ਦੀ ਸੁਣਵਾਈ ਕਰਨ ਵਾਲੇ ਜੱਜਾਂ ਨੂੰ ਸੁਪਰੀਮ ਕੋਰਟ ਵਿੱਚ ਧਿਰ ਬਣਾ ਲਵੇਗੀ। ਉਸਨੇ ਵੀ ਦਾਅਵਾ ਕੀਤਾ ਕਿ ਉਸ ਦੇ ਮਾਮਲੇ 'ਚ ਜਾਣਬੁੱਝ ਕੇ ਦੇਰੀ ਕੀਤੀ ਜਾ ਰਹੀ ਹੈ ਤਾਂ ਜੋ ਉਸ ਤੇ ਦਬਾਅ ਬਣਾਇਆ ਜਾ ਸਕੇ ਕਿ ਉਹ ਆਈਪੀਐਸ ਅਧਿਕਾਰੀ ਗੁਰਪ੍ਰੀਤ ਸਿੰਘ ਭੁੱਲਰ ਖਿਲਾਫ ਦਰਜ ਸ਼ਿਕਾਇਤਾਂ ਵਾਪਸ ਲੈ ਲਵੇ, ਕਿਉਂਕਿ ਇਹ ਮਾਮਲਾ ਵੀ ਛੋਟਾ-ਮੋਟਾ ਨਹੀਂ ਸੀ, ਇੱਕ ਆਈਪੀਐਸ ਅਧਿਕਾਰੀ ਦੇ ਖਿਲਾਫ ਸ਼ਿਕਾਇਤਾਂ ਦਾ ਮਸਲਾ ਸੀ।
ਹੁਣ ਇਸ ਮਸਲੇ ਦੇ ਵਿੱਚ ਰਿਪੋਰਟ ਜਿਹੜੀ ਛਪੀ ਹੈ, ਇਹ ਵੀ ਦੱਸਦੀ ਹੈ ਕਿ ਅਦਾਲਤ ਨੇ ਇਸ ਤੇ ਸਖਤ ਟਿੱਪਣੀ ਕਰਦਿਆਂ ਕਿਹਾ ਹੈ ਕਿ ਪਟੀਸ਼ਨਕਰਤਾ ਦਾ ਇਹ ਵਿਹਾਰ ਅਦਾਲਤੀ ਪ੍ਰਕਿਰਿਆ ਵਿੱਚ ਦਖਲ ਦੇਣ ਦੀ ਕੋਸ਼ਿਸ਼ ਹੈ, ਜੋ ਪਹਿਲੀ ਨਿਗਾਹ 'ਚ ਅਦਾਲਤ ਦੀ ਹੁਕਮ ਅਦੂਲੀ ਹੈ। ਕੋਰਟ ਦੀ ਮਰਿਆਦਾ ਤੇ ਕਾਨੂੰਨ ਦੇ ਸ਼ਾਸਨ ਦੇ ਸਿਧਾਂਤ ਨੂੰ ਇਸ ਤਰ੍ਹਾਂ ਦੀਆਂ ਅਣਉਚਿਤ ਤੇ ਆਧਾਰਹੀਣ ਚੁਣੌਤੀਆਂ ਦੇਣਾ ਨਾ ਸਿਰਫ ਅਸਵੀਕਾਰ ਕਰਨਯੋਗ ਹੈ, ਬਲਕਿ ਇਹ ਨਿਆਂ ਪ੍ਰਣਾਲੀ ਦੀ ਬੁਨਿਆਦ ਨੂੰ ਵੀ ਹਿਲਾ ਸਕਦਾ ਹੈ। ਇਹ ਟਿੱਪਣੀਆਂ ਕੀਤੀਆਂ ਗਈਆਂ। ਇਸੇ ਕਰਕੇ ਜਸਟਿਸ ਬਰਾੜ ਨੇ ਇਹ ਵੀ ਕਿਹਾ ਹੈ ਕਿ ਪਟੀਸ਼ਨਕਰਤਾ ਪੜ੍ਹੀ ਲਿਖੀ ਵਕੀਲ ਹੈ, ਕੋਈ ਆਮ ਵਿਅਕਤੀ ਨਹੀਂ। ਇਸ ਲਈ ਇਹ ਮੰਨਣਾ ਉਚਿਤ ਨਹੀਂ ਕਿ ਇਹ ਵਿਹਾਰ ਅਗਿਆਨਤਾ ਕਾਰਨ ਹੋਇਆ। ਅਦਾਲਤ ਨੇ ਸਾਫ਼ ਕੀਤਾ ਕਿ ਵਕੀਲ ਵੱਲੋਂ ਲਗਾਏ ਦੋਸ਼ਾਂ ਵਿੱਚ ਨਾ ਤਾਂ ਕੋਈ ਤੱਥਾਤਮਕ ਆਧਾਰ ਹੈ, ਨਾ ਕੋਈ ਠੋਸ ਕਾਰਨ ਹੈ। ਬੀਬੀ ਵਕੀਲ ਨੂੰ ਹੁਣ ਉਨੱਤੀ ਅਗਸਤ ਤੱਕ ਜਵਾਬ ਦਾਖਲ ਕਰਨ ਦੇ ਲਈ ਆਖਿਆ ਗਿਆ, ਕਿਉਂ ਨਾ ਉਹਨਾਂ ਖਿਲਾਫ ਹੁਕਮ ਅਦੂਲੀ ਕਾਰਵਾਈ ਸ਼ੁਰੂ ਨਾ ਕੀਤੀ ਜਾਵੇ। ਇਹ ਮਾਮਲਾ ਵਕੀਲ ਰਵਨੀਤ ਕੌਰ ਵੱਲੋਂ ਦਾਖਲ ਕੀਤੀ ਇੱਕ ਅਰਜ਼ੀ ਦੀ ਸੁਣਵਾਈ ਦੌਰਾਨ ਸਾਹਮਣੇ ਆਇਆ ਹੈ। HighCourt ਨੇ ਆਪਣੇ ਹੁਕਮ ਵਿੱਚ ਕਿਹਾ ਕਿ ਪਟੀਸ਼ਨਕਰਤਾ ਦੇ ਬੋਲ ਨਿਆਂ ਪ੍ਰਣਾਲੀ ਦੀ ਨਿਰਪੱਖਤਾ ਤੇ ਸਿੱਧਾ ਹਮਲਾ ਹੈ। ਇਹਨਾਂ ਨੂੰ ਅਦਾਲਤ ਦੀ ਹੁਕਮ ਅਦੂਲੀ ਦੇ ਰੂਪ ਵਿੱਚ ਦੇਖਿਆ ਜਾਣਾ ਚਾਹੀਦਾ ਹੈ। ਅਦਾਲਤ ਨੇ ਮਹਿਲਾ ਵਕੀਲ ਦੇ ਇਸ ਵਿਹਾਰ ਨੂੰ ਅਦਾਲਤ ਦੀ ਸਾਖ ਲਈ ਖਤਰਾ ਤੱਕ ਦੱਸ ਦਿੱਤਾ ਹੈ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਜਿਹੜਾ ਨੋਟਿਸ ਜਾਰੀ ਹੋਇਆ, ਹੁਣ ਵਕੀਲ ਬੀਬੀ ਦਾ ਇਸ ਮਾਮਲੇ ਤੇ ਕੀ ਪੱਖ ਹੋਵੇਗਾ, ਕੀ ਉਹ ਮੀਡੀਆ ਦੇ ਵਿੱਚ ਆਉਣਗੇ ਜਾਂ ਨਹੀਂ ਆਉਣਗੇ, ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਫਿਲਹਾਲ ਉਹਨਾਂ ਨੂੰ ਜਿਹੜਾ ਇੱਕ ਸਮਾਂ ਨਿਸ਼ਚਿਤ ਕਰ ਦਿੱਤਾ ਗਿਆ ਉਨੱਤੀ ਅਗਸਤ ਤੱਕ, ਲਗਭਗ ਆ ਜਿਹੜਾ ਇਹ ਕਹਿ ਸਕਦੇ ਆ ਕਿ ਉਹਨਾਂ ਨੂੰ ਇੱਕ ਮਹੀਨੇ ਦਾ ਤਕਰੀਬਨ ਤਕਰੀਬਨ ਸਮਾਂ ਮਿਲ ਗਿਆ ਹੈ। ਉਦੋਂ ਤੱਕ ਉਹਨਾਂ ਨੂੰ ਇਸ ਮਾਮਲੇ ਵਿੱਚ ਜਵਾਬ ਦੇਣਾ ਪਵੇਗਾ ਉਸ ਨੋਟਿਸ ਦਾ, ਜੋ ਕਿ ਪੰਜਾਬ ਤੇ ਹਰਿਆਣਾ HighCourt ਦੇ ਜਸਟਿਸ ਹਰਪ੍ਰੀਤ ਸਿੰਘ ਬਰਾੜ ਵੱਲੋਂ ਜਾਰੀ ਕੀਤਾ ਗਿਆ। ਕਿਉਂਕਿ ਆਈਪੀਐਸ ਅਧਿਕਾਰੀ ਇਸ ਕੇਸ ਦੇ ਵਿੱਚ ਗੁਰਪ੍ਰੀਤ ਸਿੰਘ ਭੁੱਲਰ, ਜਿਹੜੇ ਕਿ ਬਾਰਡਰ ਰੇਂਜ ਦੇ ਉੱਤੇ ਅਧਿਕਾਰੀ ਦੇ ਤੌਰ ਦੇ ਉੱਤੇ ਤਾਇਨਾਤ ਨੇ, ਪੁਲਿਸ ਮਹਿਕਮੇ ਵਿੱਚ ਉਹਨਾਂ ਦਾ ਵੀ ਲੰਮਾ ਤਜਰਬਾ ਹੈ, ਉਹਨਾਂ ਦੇ ਖਿਲਾਫ ਸ਼ਿਕਾਇਤਾਂ ਦਾ ਮਾਮਲਾ ਸੀ, ਜਿਸ ਕਰਕੇ ਬੀਬੀ ਦਾ ਦਾਅਵਾ ਸੀ ਕਿ ਕੇਸ ਕਮਜ਼ੋਰ ਹੋ ਜਾਵੇ ਜਾਂ ਫਿਰ ਦਬਾਅ ਪਾ ਕੇ ਇਸ ਮਾਮਲੇ ਨੂੰ ਢਿੱਲਾ ਕੀਤਾ ਜਾ ਰਿਹਾ, ਇਸ ਕਰਕੇ ਜਾਣਬੁੱਝ ਕੇ ਲਮਕਾਇਆ ਜਾ ਰਿਹਾ ਮਾਮਲਾ। ਇਸ ਤਰ੍ਹਾਂ ਦੇ ਦੋਸ਼ ਲਾਏ ਗਏ ਸੀ, ਜਿਹੜੇ ਕਿ ਅਦਾਲਤ ਨੂੰ ਪਸੰਦ ਨਹੀਂ ਆਏ, ਜਾਂ ਕਹਿ ਲਓ ਕਿ ਅਦਾਲਤ ਨੂੰ ਇਸ ਦੇ ਉੱਤੇ ਸਖਤ ਇਤਰਾਜ਼ ਹੋਇਆ, ਜਿਸ ਕਰਕੇ ਉਸ ਦੇ ਖਿਲਾਫ ਇਹ ਹੁਕਮ ਅਦੂਲੀ ਦੀ ਕਾਰਵਾਈ ਕਿਉਂ ਨਾ ਸ਼ੁਰੂ ਕੀਤੀ ਜਾਵੇ ਉਸ ਦੇ ਖਿਲਾਫ, ਇਸ ਦੇ ਲਈ ਉਸ ਨੂੰ ਨੋਟਿਸ ਕੱਢਿਆ ਗਿਆ। ਦੇਖਦੇ ਹਾਂ ਕਿ ਵਕੀਲ ਬੀਬੀ ਇਸ ਮਾਮਲੇ ਦੇ ਵਿੱਚ ਆਪਣੀਆਂ ਕੀਤੀਆਂ ਗਈਆਂ ਟਿੱਪਣੀਆਂ ਨੂੰ ਲੈ ਕੇ ਅਦਾਲਤ ਦੇ ਵਿੱਚ ਜੱਜ ਦੇ ਸਾਹਮਣੇ ਖਿਮਾ ਜਾਚਨਾ ਕਰਦੇ ਨੇ ਜਾਂ ਫਿਰ ਵਾਕਿਆ ਹੀ ਉਹਨਾਂ ਨੇ ਜਿਵੇਂ ਟਿੱਪਣੀਆਂ ਕੀਤੀਆਂ ਸੀ ਕਿ ਉਹ ਇਸ ਕੇਸ ਨੂੰ ਲੈ ਕੇ ਸੁਪਰੀਮ ਕੋਰਟ ਜਾਣਗੇ ਔਰ ਜਿਹੜੇ ਜੱਜ ਇਸ ਕੇਸ ਨੂੰ ਲਮਕਾ ਰਹੇ ਨੇ ਉਹਨਾਂ ਨੂੰ ਵੀ ਵਿੱਚ ਧਿਰ ਬਣਾ ਲੈਣਗੇ। ਇਹ ਤਾਂ ਹੁਣ ਡਿਪੈਂਡ ਕਰਦਾ, ਨਿਰਭਰ ਕਰਦਾ ਉਸ ਵਕੀਲ ਦੇ ਉੱਤੇ ਜਿਨ੍ਹਾਂ ਦੇ ਖਿਲਾਫ ਇਹ ਨੋਟਿਸ ਜਾਰੀ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਬਤ ਹੋਰ ਕੀ ਕੀ ਅਪਡੇਟ ਸਾਹਮਣੇ ਆਉਂਦਾ ਹੈ, ਇਹ ਵੀ ਕੋਸ਼ਿਸ਼ ਕਰਾਂਗੇ ਜਾਣਕਾਰੀ ਸਾਂਝੀ ਕੀਤੀ ਜਾਵੇ। ਔਰ ਅਦਾਲਤ ਵੱਲੋਂ ਇਸ ਤਰ੍ਹਾਂ ਦਾ ਜਿਹੜਾ ਕੱਢਿਆ ਗਿਆ ਵਕੀਲ ਨੂੰ ਨੋਟਿਸ ਹੈ, ਇਸ ਬਾਰੇ ਤੁਹਾਡਾ ਕੀ ਖਿਆਲ ਹੈ? ਕੀ ਵਕੀਲ ਬੀਬੀ ਦੀ ਉਸ ਟਿੱਪਣੀ ਕੀਤੀ ਗਈ ਦੇ ਉੱਤੇ ਤੁਹਾਨੂੰ ਵੀ ਲੱਗਦਾ ਹੈ ਕਿ ਟਿੱਪਣੀ ਨਹੀਂ ਸੀ ਕਰਨੀ ਚਾਹੀਦੀ ਸੀ, ਬੇਲੋੜੀ ਟਿੱਪਣੀ ਸੀ, ਜਾਂ ਫਿਰ ਇਸ ਨੂੰ ਹੋਰ ਢੰਗ ਦੇ ਨਾਲ ਨਜਿੱਠਿਆ ਜਾਣਾ ਚਾਹੀਦਾ ਸੀ? ਔਰ ਇਹ ਗੱਲ ਵੀ ਕਿਸੇ ਤੋਂ ਲੁਕੀ ਛੁਪੀ ਨਹੀਂ ਹੈ ਕਿ ਅਦਾਲਤਾਂ ਦੇ ਵਿੱਚ ਲੰਮੀਆਂ ਤਰੀਕਾਂ ਦੇ ਨਾਲ ਲੋਕਾਂ ਨੂੰ ਇਨਸਾਫ ਦੀ ਖਾਤਰ ਬਹੁਤ ਲੰਮੀ ਉਡੀਕ ਕਰਨੀ ਪੈਂਦੀ ਹੈ। ਪਰ ਇਹ ਵੀ ਤੱਥ ਕਿਸੇ ਤੋਂ ਛੁਪਿਆ ਨਹੀਂ ਚਾਹੇ ਪੁਲਿਸ ਦੀ ਵਧੀਕੀ ਕਿਸੇ ਨਾਲ ਹੋਈ ਹੋਵੇ ਜਾਂ ਕਿਸੇ ਗੁੰਡਾ ਅਨਸਰ ਦੀ ਵਧੀਕੀ ਹੋਈ ਹੋਵੇ ਜਾਂ ਇਸ ਤੋਂ ਇਲਾਵਾ ਕਿਸੇ ਨੇ ਵੀ ਕਿਸੇ ਲੋਕਾਂ ਦੇ ਨਾਲ ਬੇਇਨਸਾਫੀ ਕੀਤੀ ਹੋਵੇ, ਅਖੀਰਲਾ ਇਨਸਾਫ ਲੈਣ ਦੀ ਉਮੀਦ ਜਾਂ ਆਸ ਬੱਝੀ ਰਹਿੰਦੀ ਹੈ, ਉਹ ਅਦਾਲਤਾਂ ਦੇ ਉੱਤੇ ਨਿਰਭਰ ਕਰਦੀ ਹੈ। ਕਈ ਕੇਸਾਂ ਦੇ ਵਿੱਚ ਲੋਕਾਂ ਨੂੰ ਆਮ ਦੇਖਿਆ ਸੁਣਿਆ ਜਾਂਦਾ ਹੈ ਕਿ ਇਨਸਾਫ ਬਹੁਤ ਦੇਰੀ ਨਾਲ ਹੋਇਆ, ਪਰ ਇਨਸਾਫ ਮਿਲਿਆ ਜ਼ਰੂਰ, ਇੱਕ ਮਨ ਨੂੰ ਤਸੱਲੀ ਜ਼ਰੂਰ ਹੋਈ। ਇਹ ਵੀ ਕਿਸੇ ਤੋਂ ਗੱਲ ਲੁਕੀ ਛੁਪੀ ਨਹੀਂ ਹੈ। ਪਰ ਇਸ ਕੇਸ ਦੇ ਵਿੱਚ ਜੋ ਬੀਬੀ ਨੂੰ ਕਿਹਾ ਗਿਆ, ਉਸ ਦੇ ਬਾਰੇ ਤੁਹਾਡਾ ਕੀ ਮੰਨਣਾ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।